ਜਿਸ ਤਰ੍ਹਾਂ ਜਿਸ ਤਰ੍ਹਾਂ ਆਧੁਨਿਕ ਯੁੱਗ ਦੇ ਵਿੱਚ ਨਵੀਆਂ ਤਰੀਕਿਆਂ, ਨਵੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਹਨ, ਉਸ ਤਰ੍ਹਾਂ ਉਸ ਤਰ੍ਹਾਂ ਨਵੀਂ ਖੋਜ ਸਰੀਰ ਦੇ ਵਿੱਚ ਆ ਰਹੇ ਨਵੇਂ ਵਿਕਾਰਾਂ ਦੇ ਕਾਰਨ ਦਾ ਵੀ ਪਤਾ ਲਗਾ ਰਹੀ ਹੈ। ਕੀ ਕਾਰਨ ਹੁੰਦਾ ਕਿ ਸਰੀਰ ਦੇ ਵਿੱਚ ਨਵੀਂ ਨਵੀਂ ਬਿਮਾਰੀਆਂ ਜਾਂ ਇਸ ਤਰ੍ਹਾਂ ਦੀ ਬਿਮਾਰੀਆਂ ਜਿਹਨੂੰ ਅਸੀਂ ਪੁਰਾਣੇ ਸਮੇਂ ਦੇ ਵਿੱਚ ਕੁਦਰਤ ਦੀ ਮਾਰ ਕਹਿੰਦੇ ਸਨ, ਅੱਜ ਉਸ ਦੀ ਖੋਜ ਹੋ ਚੁੱਕੀ ਹੈ, ਉਸ ਦਾ ਇਲਾਜ ਵੀ ਸੰਭਵ ਹੋ ਚੁੱਕਾ ਹੈ। ਅੱਜ ਗੱਲਬਾਤ ਕਰਾਂਗੇ ਖਾਸ ਕਰ ਹਾਰਮੋਨਸ ਦੇ ਉੱਤੇ ਕਿ ਹਾਰਮੋਨਸ ਬੋਡੀ ਦੇ ਉੱਤੇ ਕਿੱਥੇ ਰਿਐਕਟ ਕਰਦਾ, ਕਿਸ ਤਰ੍ਹਾਂ ਕਿਸ ਤਰ੍ਹਾਂ ਸਰੀਰ ਦੇ ਵਿੱਚ ਹਾਰਮੋਨਸ ਦੀ ਕਮੀ ਨਾਲ ਹਾਈਟ ਨਾ ਵਧਣਾ, ਮੋਟਾਪਾ ਆ ਜਾਣਾ, ਬਿਮਾਰੀਆਂ ਹੋਣੀਆਂ, ਹੱਡੀਆਂ ਕਮਜ਼ੋਰ ਹੋਣੀਆਂ, ਸਕਿਨ ਡਿਸੀਜ਼ਸ, ਇੱਥੇ ਤੱਕ ਕਿ ਬਾਂਝਪਨ ਤੱਕ ਦਾ ਪ੍ਰਾਣੀ ਸ਼ਿਕਾਰ ਹੋ ਜਾਂਦਾ ਹੈ। ਤਾਂ ਉਸ ਦੇ ਬਾਰੇ ਗੱਲ ਕਰਾਂਗੇ ਤਾਂ ਸਾਡੇ ਨਾਲ ਸਪੈਸ਼ਲਿਸਟ ਡਾਕਟਰ ਸਿਧਾਰਥ ਹਨ। ਤਾਂ ਡਾਕਟਰ ਸਾਹਿਬ, ਸਵਾਗਤ ਤੁਹਾਡਾ Live Bharat ਦੇ।
Thank you.
ਸਭ ਤੋਂ ਪਹਿਲਾਂ ਤਾਂ ਗੱਲ ਕਰਾਂਗੇ ਜਿਸ ਤਰ੍ਹਾਂ ਕਿ ਬੋਡੀ ਦੇ ਵਿੱਚ ਨਵੀਆਂ ਨਵੀਆਂ ਜਿਹੜੀਆਂ ਅੱਜ ਦੇਖਣ ਨੂੰ ਮਿਲਦੀਆਂ ਕਈ ਬਿਮਾਰੀਆਂ, ਜਿਹੜੀਆਂ ਕਿ ਲੋਕ ਪੁਰਾਣੇ ਸਮੇਂ ਦੇ ਵਿੱਚ ਉਹਨੂੰ ਕੁਦਰਤੀ ਮਾਰ ਕਹਿੰਦੇ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸ ਚੁੱਕਾ। ਇੱਕ ਹਾਰਮੋਨਸ ਦੀ ਗੱਲ ਕਰੀਏ ਤੇ ਇੱਕ ਲੇਮਨ ਦੀ ਲੈਂਗੁਏਜ ਦੇ ਵਿੱਚ ਸਿਰਫ ਤੇ ਸਿਰਫ ਫਰਟੀਲਿਟੀ ਹੀ ਦਿਮਾਗ 'ਚ ਆਉਂਦੀ ਹੈ, ਲੇਕਿਨ ਅੱਜ ਦੇ ਸਮੇਂ ਦੇ ਨਵੀਂ ਖੋਜ ਇਸ ਦੇ ਬੋਡੀ ਦੇ ਇੰਬੈਲੈਂਸ ਦੇ ਕਈ ਨਵੇਂ ਪਾਰਟ ਲੈ ਕੇ ਆ ਗਈ। ਉਹ ਕਿਹੜੇ ਕਿਹੜੇ ਪਾਰਟ ਨੇ?
ਦੇਖੋ ਜੀ, ਪਹਿਲਾਂ ਤਾਂ ਆਪਾਂ ਗੱਲ ਕਰੀਏ ਹਾਰਮੋਨਸ ਦੀ। ਹਾਰਮੋਨਸ ਇੱਕ ਸਪੈਸ਼ਲਾਈਜ਼ਡ ਕਿਸਮ ਦੇ ਕੈਮੀਕਲਸ ਹਨ ਜਿਹੜੇ ਸਾਡੀ ਬਾਡੀ ਨੂੰ ਹਰ ਪਾਰਟ ਨੂੰ ਸੰਤੁਲਨ ਦੇ ਵਿੱਚ ਰੱਖਦੇ ਹਨ। ਜਿਵੇਂ ਕਿ ਛੋਟੀਆਂ-ਛੋਟੀਆਂ ਪ੍ਰੋਬਲਮਾਂ, ਜਿੱਦਾਂ ਮੂਡ ਠੀਕ ਨਾ ਰਹਿਣਾ, ਬਾਡੀ ਨੂੰ ਤੰਦਰੁਸਤ ਮਹਿਸੂਸ ਨਾ ਹੋਣਾ, ਭਾਰ ਵਧਣਾ, ਭੁੱਖ ਲੱਗਣਾ, ਭੁੱਖ ਨਾ ਲੱਗਣਾ, ਨੀਂਦ ਨਾ ਆਉਣਾ, ਇਹ ਸਾਰੀਆਂ ਇੱਕ ਸਟਲ ਸਿੰਪਟਮਸ ਨੇ ਜਿਹੜੀਆਂ ਹਾਰਮੋਨਸ ਦੀ ਸਿੰਪਟਮ, ਜਿਹੜੇ ਪੇਸ਼ੈਂਟ ਸ਼ਿਕਾਰ ਨੇ ਹਾਰਮੋਨਸ ਦੇ ਵਧਣਾ ਜਾਂ ਹਾਰਮੋਨ ਦੀ ਘਟਣਾ, ਇਹ ਉਹਦੇ ਨਾਲ ਪੀੜਿਤ ਹੋ ਸਕਦੇ ਨੇ। ਸੋ ਹਾਰਮੋਨਸ ਐਸੀ ਚੀਜ਼ ਨੇ ਜਿਹੜੀ ਬਾਡੀ ਨੂੰ ਇੱਕ ਤਰ੍ਹਾਂ ਨਾਲ ਹਰ ਪਾਰਟ ਨੂੰ ਬਾਡੀ ਦੇ, ਫਰੋਮ ਆਪਣੇ ਸਿਰ ਤੋਂ ਲੈ ਕੇ ਪੈਰਾਂ ਦੇ ਨਖੂਨਾਂ ਤੱਕ ਹਰ ਚੀਜ਼ ਨੂੰ ਇੱਕ ਕੰਟਰੋਲ ਦੇ ਵਿੱਚ ਰੱਖਦੇ ਹਨ। ਇਹਨਾਂ ਦੀ ਜਦੋਂ ਪ੍ਰੋਬਲਮ ਆਉਂਦੀ ਹੈ, ਪ੍ਰੋਬਲਮ ਸਭ ਤੋਂ ਵੱਡੀ ਇਹ ਹੈ ਕਿ ਇਹ ਛੋਟੇ ਛੋਟੇ ਸਾਇਲੈਂਟ ਬਿਮਾਰੀ ਹੈ। ਇਹ ਆਪਣੇ ਆਪ ਨੂੰ ਬਹੁਤ ਲਾਊਡ ਬੋਲ ਕੇ ਨਹੀਂ ਦੱਸਦੀ। ਜਿਵੇਂ ਕਿਸੇ ਦਾ ਐਕਸੀਡੈਂਟ ਹੋ ਜਾਵੇ ਤੇ ਹੱਡੀ ਟੁੱਟ ਜਾਂਦੀ ਹੈ, ਉਹ ਹਸਪੀਟਲ ਚਲੇ ਜਾਂਦਾ ਹੈ। ਬਟ ਇਹ ਜਿਹੜੇ ਪ੍ਰੋਬਲਮਸ ਨੇ, ਇਹ ਇੱਕ ਬਹੁਤ ਤਰ੍ਹਾਂ ਸਲੋਲੀ ਸਲੋਲੀ ਇੱਕ ਪੇਸ਼ੈਂਟ ਉਹਨੂੰ ਪ੍ਰੈਜ਼ੈਂਟ ਕਰਦਾ। ਬਹੁਤ ਵਾਰੀ ਤਾਂ ਸਾਡੀ ਪ੍ਰੋਬਲਮਸ ਐਸੀਆਂ ਨੇ ਜੋ ਮੇਲ ਜਾਂ ਫੀਮੇਲ ਜ਼ਿਆਦਾਤਰ ਸ਼ੇਅਰ ਨਹੀਂ ਕਰ ਸਕਦਾ, ਬਟ ਇਹ ਅਵੇਅਰਨੈਸ ਕ੍ਰੀਏਟ ਕਰਨ ਦੀ ਲੋੜ ਹੈ ਕਿ ਇਹ ਬਿਮਾਰੀਆਂ ਦਾ ਇਲਾਜ ਵੀ ਮੁਮਕਿਨ ਹੈ ਐਂਡ ਆਪਾਂ ਜਿੰਨੀ ਜਲਦੀ ਇਹਨਾਂ ਨੂੰ ਰੈਕੋਗਨਾਈਜ਼ ਕਰਾਂਗੇ ਤੇ ਉਨੀ ਜਲਦੀ ਆਪਾਂ ਇਲਾਜ ਇਹਦਾ ਬਿਹਤਰ ਤੋਂ ਬਿਹਤਰ ਕਰ ਸਕਾਂਗੇ।
ਇਹ ਵੀ ਕਹਿਣਾ ਠੀਕ ਹੋਏਗਾ ਕਿ ਕਈ ਵਾਰ ਇਸ ਤਰ੍ਹਾਂ ਦੇ ਸਿੰਪਟਮ ਵੀ ਆਉਂਦੇ ਜਿਹੜੇ ਕਿ ਪੇਸ਼ੈਂਟ ਆਪਣੇ ਆਪ 'ਚ ਆਬਜ਼ਰਵ ਨਹੀਂ ਕਰ ਪਾਉਂਦਾ, ਬਾਕੀ ਲੋਕੀ ਬਿਹੇਵੀਅਰ ਚੇਂਜਸ ਹੋ ਗਿਆ, ਬਾਕੀ ਲੋਕੀ ਆਬਜ਼ਰਵ ਕਰਨਾ ਸ਼ੁਰੂ ਕਰ ਦਿੰਦੇ ਆ।
ਬਿਲਕੁਲ ਜੀ, ਬਿਲਕੁਲ।
ਸਕਿਨ ਦੇ ਵਿੱਚ ਡਿਸੀਜ਼ਸ ਸ਼ੁਰੂ ਹੋ ਜਾਂਦੇ ਆ। ਇਸ ਤਰ੍ਹਾਂ ਦੀ ਵੀ ਪ੍ਰੋਬਲਮ ਹੈਗੀ ਹੈ ਜੋ ਕਿ ਦੂਸਰੇ ਲੋਕ ਆਬਜ਼ਰਵ ਕਰ ਲੈਂਦੇ ਆ, ਪੇਸ਼ੈਂਟ ਨੂੰ ਆਪਣੇ ਆਪ 'ਚ ਪਤਾ ਨਹੀਂ ਲੱਗਦਾ ਕਿ ਮੈਂ ਬਿਮਾਰੀ ਦਾ ਸ਼ਿਕਾਰ ਹੋ ਰਿਹਾ।
ਬਿਲਕੁਲ ਜੀ, ਤੁਸੀਂ ਠੀਕ ਕਹਿ ਰਹੇ ਹੋ। ਜਿਵੇਂ ਕਿ ਥਾਇਰਾਇਡ ਦੀ ਪ੍ਰੋਬਲਮ ਹੋਣਾ, ਪੇਸ਼ੈਂਟ ਦਾ ਭਾਰ ਵੱਧ ਜਾਣਾ, ਮੂੰਹ ਤੇ ਸੋਜਿਸ਼ ਪੈ ਜਾਣਾ, ਮੂਡ ਖਰਾਬ ਰਹਿਣਾ, ਨੀਂਦ ਨਾ ਠੀਕ ਆਣਾ, ਇਹ ਸਭ ਇੱਕ ਹਾਈਪੋਥਾਇਰਾਇਡ, ਜਿਹਦੇ ਵਿੱਚ ਥਾਇਰਾਇਡ ਘੱਟ ਹੋਣ ਦੀ ਪ੍ਰੋਬਲਮ, ਥਾਇਰਾਇਡ ਘੱਟ ਜਾਂਦਾ ਹੈ ਬੋਡੀ 'ਚ। ਐਂਡ ਦੇਖੋ ਕਿੰਨੀ ਆਸਾਨ ਬਿਮਾਰੀ ਹੈ ਕਿ ਥਾਇਰਾਇਡ ਘੱਟ ਗਿਆ, ਅਸੀਂ ਥਾਇਰਾਇਡ ਹਾਰਮੋਨ ਦੇ ਸਕਦੇ ਹਾਂ। ਇੱਥੋਂ ਤੱਕ ਕਿ ਇਹ ਜਦੋਂ ਆਪਾਂ ਨਹੀਂ ਸਹੀ ਟਾਈਮ ਤੇ ਪਕੜਦੇ ਤੇ ਫੀਮੇਲਸ ਇਨਫਰਟੀਲਿਟੀ ਨਾਲ ਪ੍ਰੈਜ਼ੈਂਟ ਕਰਦੀਆਂ ਹਨ। ਐਂਡ ਬਹੁਤ ਇੱਕ ਦਵਾਈ ਲੈਣ ਨਾਲ, ਇੱਕ ਛੋਟੀ ਜਿਹੀ ਦਵਾਈ ਦਿਨ 'ਚ ਖਾਣ ਨਾਲ ਉਹਨਾਂ ਦੀ ਇਹ ਇਨਫਰਟੀਲਿਟੀ ਦੀ ਬਿਮਾਰੀ ਠੀਕ ਹੋ ਸਕਦੀ ਹੈ। ਸੋ ਇਹ ਚੀਜ਼ ਦੀ ਅਵੇਅਰਨੈਸ ਕ੍ਰੀਏਟ ਕਰਨ ਦੀ ਲੋੜ ਹੈ। ਇੱਦਾਂ ਹੀ ਜਦੋਂ ਥਾਇਰਾਇਡ ਬਾਡੀ 'ਚ ਘੱਟ ਵੱਧ ਜਾਂਦਾ ਹੈ ਤੇ ਉਹਦਾ ਭਾਰ ਘੱਟ ਜਾਏਗਾ, ਉਹਦੇ ਅੱਖਾਂ ਬਾਹਰ ਨੂੰ ਆ ਜਾਣਗੀਆਂ, ਉਹਦੇ ਰੰਗ ਬਦਲ ਜਾਏਗਾ। ਇਹ ਸਭ ਐਸੀਆਂ ਬਿਮਾਰੀਆਂ ਨੇ ਜੋ ਆਪਾਂ ਪੇਸ਼ੈਂਟ ਆਪ ਨਹੀਂ ਮਹਿਸੂਸ ਕਰਦਾ, ਬਟ ਉਹਨੂੰ ਲੋਕ ਦੱਸਦੇ ਨੇ ਕਿ ਹਾਂ, ਸ਼ਾਇਦ ਤੁਹਾਨੂੰ ਇਸ ਬਿਮਾਰੀ ਨੇ ਜਕੜ ਲਿਆ ਹੈ।
ਤੇ ਹਾਰਮੋਨਸ ਬੋਨਸ ਤੇ ਬੀਪੀ ਨਾਲ ਕਿਸ ਤਰ੍ਹਾਂ ਰਿਲੇਟ ਕਰ ਦਿੰਦਾ ਕਿ ਬੋਨਸ ਵੀਕ ਹੋ ਜਾਂਦੀਆਂ ਨੇ?
ਦੇਖੋ, ਸਾਡੀ ਬਾਡੀ ਦੇ ਵਿੱਚ 9 ਗਲੈਂਡਸ ਨੇ, ਜਿਨ੍ਹਾਂ ਨੂੰ ਆਪਾਂ ਐਂਡੋਕਰਾਈਨ ਗਲੈਂਡਸ ਕਹਿੰਦੇ ਆ। ਉਹ ਗਲੈਂਡ ਜਿਹੜੇ ਕਿ ਕਿਸੇ ਤਰ੍ਹਾਂ ਦੇ ਕੈਮੀਕਲ ਬਾਡੀ ਵਿੱਚ ਛੱਡ ਰਹੇ ਨੇ। ਇਹ ਸਾਡੇ ਸਿਰ ਤੋਂ ਲੈ ਕੇ ਪੈਰਾਂ ਤੱਕ 9 ਨੇ। ਜਿਹੜੀ ਤੁਸੀਂ ਕੈਲਸ਼ੀਅਮ ਦੀ ਗੱਲ ਕੀਤੀ, ਇਹ ਥਾਇਰਾਇਡ ਗਲੈਂਡ ਜਿਹੜਾ ਸਾਨੂੰ ਦਿਖਦਾ ਹੈ, ਇਹਦੇ ਮਗਰ ਚਾਰ ਕਿਸਮ ਦੇ ਸਪੈਸ਼ਲ ਗਲੈਂਡ ਨੇ, ਜਿਨ੍ਹਾਂ ਨੂੰ ਪੈਰਾਥਾਇਰਾਇਡ ਗਲੈਂਡ ਕਿਹਾ ਜਾਂਦਾ ਹੈ, ਜਿਹਦੇ ਚੋਂ PTH ਨਾਮਕ ਹਾਰਮੋਨ ਨਿਕਲਦਾ ਹੈ, ਜਿਹੜੇ ਹੱਡੀਆਂ ਦੀ ਕਮਜ਼ੋਰੀ ਨੂੰ ਬਚਾ ਕੇ ਰੱਖਦਾ ਹੈ। ਜਦੋਂ ਇਹ PTH hormone ਵੱਧ ਜਾਏ ਕਿਸੇ ਵੀ ਕਾਰਨ ਤੋਂ, ਤੇ ਹੱਡੀਆਂ ਕਮਜ਼ੋਰ ਹੋ ਜਾਂਦੀਆਂ ਨੇ ਤੇ ਇਹ ਫ੍ਰੈਕਚਰ ਦੇ ਰੂਪ ਦੇ ਵਿੱਚ ਬਾਰ-ਬਾਰ ਫ੍ਰੈਕਚਰ ਹੋਣਾ, ਈਵਨ ਕਿਡਨੀ ਦੇ ਵਿੱਚ ਸਟੋਨ ਬਣਨਾ, ਇਹ ਇਦਾਂ ਪ੍ਰੈਜ਼ੈਂਟ ਕਰਦੀਆਂ ਨੇ।
ਯਾਨੀ ਕਿ ਕਿਡਨੀ ਸਟੋਨ ਤੱਕ ਇਸ ਨਾਲ ਇਹ ਬਿਮਾਰੀ ਲਿਜਾ ਸਕਦੀ ਹੈ।
ਬਿਲਕੁਲ ਜੀ, ਬਿਲਕੁਲ।
ਇਹਦੀ ਪ੍ਰੀਵੈਂਸ਼ਨ ਲਈ ਟ੍ਰੀਟਮੈਂਟ ਕਿਸ ਤਰ੍ਹਾਂ ਦਾ ਹੁੰਦਾ ਹੈ? ਲੰਬਾ ਚੱਲਦਾ ਹੈ ਜਾਂ ਸ਼ਾਰਟ ਟ੍ਰੀਟਮੈਂਟ ਹੁੰਦਾ?
ਦੇਖੋ, ਪ੍ਰੀਵੈਂਸ਼ਨ, ਹਾਰਮੋਨਸ ਦੀ ਸਭ ਤੋਂ ਵੱਡੀ ਬਿਮਾਰੀ ਜੋ ਆਪਾਂ ਸਾਰੇ ਜਾਣਦੇ ਹਾਂ, ਉਹ ਹੈ ਡਾਇਬਟੀਜ਼। ਐਂਡ ਡਾਇਬਟੀਜ਼ ਐਸੀ ਬਿਮਾਰੀ ਹੈ ਜਿਹਨੂੰ ਸਭ ਤੋਂ ਜ਼ਿਆਦਾ ਗਲਤ ਸਮਝਿਆ ਗਿਆ ਹੈ। ਗਲਤ ਫਹਿਮੀਆਂ ਉਹਦੀ ਬਿਮਾਰੀ ਦੀ ਸਹੀ ਨੌਲੇਜ ਨਾਲੋਂ ਲੋਕਾਂ ਦੇ ਵਿੱਚ ਉਹਦੀ ਗਲਤ ਫਹਿਮੀਆਂ ਬਹੁਤ ਨੇ। ਇੱਕ ਡਾਇਬਟੀਜ਼ ਬਿਮਾਰੀ ਨੂੰ ਇੱਕ ਸ਼ੂਗਰ ਦੀ ਗੋਲੀ ਦੇ ਨਾਲ ਉਹਦਾ ਮੇਲ ਰੱਖਿਆ ਜਾਂਦਾ ਹੈ ਕਿ ਸ਼ੂਗਰ ਹੋ ਗਈ ਤੇ ਕੈਮਿਸਟ ਤੋਂ ਗੋਲੀ ਲੈ ਲਓ। ਬਟ ਅਸੀਂ ਅਮਨਦੀਪ ਗਰੁੱਪ ਆਫ ਹਸਪੀਟਲਸ ਦੇ ਵਿੱਚ ਜੋ ਡਾਇਬਟੀਜ਼ ਦਾ ਇਲਾਜ ਕਰਦੇ ਹਾਂ, ਹਰ ਪੇਸ਼ੈਂਟ ਦੀ ਵਿਅਕਤੀਗਤ ਰੂਪ ਤੇ ਡਾਇਬਟੀਜ਼ ਦੇਖੀ ਜਾਂਦੀ ਹੈ। ਡਾਇਬਟੀਜ਼ ਵੀ ਕਈ ਪ੍ਰਕਾਰਾਂ ਦੀ ਹੈ, ਟਾਈਪ 1 ਡਾਇਬਟੀਜ਼, ਟਾਈਪ 2 ਡਾਇਬਟੀਜ਼, ਲਾਡਾ, ਮੋਡੀ, ਇਹ ਸਭ ਮੈਡੀਕਲ ਟਰਮਸ ਨੇ, ਬਟ ਇਹ ਸਾਰੀਆਂ ਇੱਕ ਸਪੈਸ਼ਲ ਕਿਸਮ ਦਾ ਇਲਾਜ ਮੰਗਦੀਆਂ ਹਨ, ਜਿਹੜਾ ਕਿ ਪੇਸ਼ੈਂਟ ਟੂ ਪੇਸ਼ੈਂਟ ਆਪਾਂ ਹਰ ਪੇਸ਼ੈਂਟ ਲਈ ਕਰ ਸਕਦੇ ਹਾਂ।
ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਜਿਹੜਾ ਕਿ ਇੱਕ ਸ਼ੂਗਰ ਦੀ ਗੋਲੀ ਲੈ ਕੇ ਰਿਲੀਫ ਮਿਲ ਜਾਂਦਾ, ਪਰ ਸ਼ੂਗਰ ਦੀ ਗੋਲੀ ਹੌਲੀ ਹੌਲੀ ਡੋਜ਼ ਵੱਧਦੀ ਜਾਂਦੀ, ਬਾਅਦ 'ਚ ਇੱਕ ਟਾਈਮ ਆਉਂਦਾ ਕਿ ਇਨਸੂਲਿਨ ਦੇ ਟੀਕੇ ਲਗਵਾਉਣੇ ਪੈ ਜਾਂਦੇ ਹਨ।
ਦੇਖੋ,
ਡਾਈਟ ਬਿਮਾਰੀ ਵਹੀ ਹੈ, ਪ੍ਰੀਵੈਂਸ਼ਨ ਵੀ ਸ਼ੁਰੂ ਹੋ ਗਈ, ਲੇਕਿਨ ਇਲਾਜ ਵਧਣਾ ਸ਼ੁਰੂ ਹੋ ਜਾਂਦਾ। ਸ਼ੂਗਰ ਦੇ ਕੇਸਿਸ ਵਿੱਚ ਅਕਸਰ ਦੇਖਿਆ ਜਾਂਦਾ, ਛੋਟੀ ਜਿਹੀ ਗੋਲੀ ਤੋਂ ਟੀਕੇ ਤੇ ਆ ਜਾਂਦੇ ਲੋਕ।
ਦੇਖੋ, ਉਹੀ ਜੋ ਤੁਸੀਂ ਗੱਲ ਕੀਤੀ, ਡਾਇਬਟੀਜ਼ ਸਭ ਤੋਂ ਜ਼ਿਆਦਾ ਗਲਤ ਫਹਿਮੀਆਂ ਨਾਲ ਭਰੀ ਹੋਈ ਬਿਮਾਰੀ ਹੈ। ਸਾਡੇ ਕੰਟਰੀ ਦੇ ਵਿੱਚ 101 ਕਰੋੜ ਡਾਇਬਟੀਜ਼ ਪੇਸ਼ੈਂਟ ਹਨ ਐਂਡ 50% ਪੇਸ਼ੈਂਟਸ ਨੂੰ ਇਹ ਵੀ ਤੱਕ ਮਾਲੂਮ ਨਹੀਂ ਕਿ ਉਹਨਾਂ ਨੂੰ ਡਾਇਬਟੀਜ਼ ਹੈ। ਜਿਨ੍ਹਾਂ ਨੂੰ ਡਾਇਬਟੀਜ਼ ਹੈ, ਉਹਨਾਂ ਚੋਂ 15% ਪੇਸ਼ੈਂਟ ਐਸੇ ਹਨ ਜਿਨ੍ਹਾਂ ਨੂੰ ਸ਼ਾਇਦ ਦਵਾਈ ਦੀ ਲੋੜ ਹੈ, ਉਹ ਇਨਸੂਲਿਨ ਤੇ ਨੇ, ਜਾਂ ਉਹਨਾਂ ਨੂੰ ਇਨਸੂਲਿਨ ਦੀ ਲੋੜ ਹੈ, ਉਹ ਦਵਾਈ ਤੇ ਨੇ। ਸੋ ਡਾਇਬਟੀਜ਼ ਇੱਕ ਬਹੁਤ ਇਹ ਬਿਮਾਰੀ ਨਹੀਂ, ਇਹ ਇੱਕ ਤਰ੍ਹਾਂ ਦਾ ਸੰਸਾਰ ਹੈ। ਇਹਦੇ ਵਿੱਚ ਕਈ ਕਿਸਮ ਦੀ ਡਾਇਬਟੀਜ਼ ਹੈ। ਆਪਾਂ ਪੇਸ਼ੈਂਟ ਟੂ ਪੇਸ਼ੈਂਟ, ਕਿਸੇ ਪੇਸ਼ੈਂਟ ਨੂੰ ਟਾਈਪ 1 ਡਾਇਬਟੀਜ਼ ਹੈ, ਇਹ ਇੱਕ ਕਿਸਮ ਦੀ ਡਾਇਬਟੀਜ਼ ਹੈ ਜਿਹਨੂੰ ਇਨਸੂਲਿਨ ਤੋਂ ਬਿਨਾਂ ਟਰੀਟ ਨਹੀਂ ਕੀਤਾ ਜਾ ਸਕਦਾ। ਟਾਈਪ 2 ਡਾਇਬਟੀਜ਼ ਹੈ ਜਿਹਦਾ ਪਹਿਲਾ ਇਲਾਜ ਹੈ ਪਰਹੇਜ਼, ਪਹਿਲਾ ਇਲਾਜ ਹੈ ਦਵਾਈਆਂ, ਬਟ ਜੇ ਆਪਾਂ ਉਹਨੂੰ ਟਾਈਮ ਸਿਰ ਨਹੀਂ ਲਵਾਂਗੇ, ਇੱਕ ਕੰਡੀਸ਼ਨ ਇਦਾਂ ਦੀ ਆ ਜਾਏਗੀ ਕਿ ਪੇਸ਼ੈਂਟ ਨੂੰ ਪੈਰ ਤੱਕ ਕਟਾਣਾ ਪੈ ਸਕਦਾ ਹੈ, ਪੈਰਾਂ 'ਚ ਜ਼ਖਮ ਹੋ ਜਾਂਦੇ ਨੇ।
ਅੱਖਾਂ ਦੀ ਰੋਸ਼ਨੀ ਚਲੇ ਜਾਂਦੀ ਹੈ, ਹਾਰਟ ਦੀ ਤਕਲੀਫ ਆ ਜਾਂਦੀ ਹੈ, ਕਿਡਨੀ ਖਰਾਬ ਹੋ ਜਾਂਦੀ ਹੈ। ਸੋ ਫਸਟ ਡੇ ਤੋਂ ਜੇ ਇਲਾਜ ਕੀਤਾ ਜਾਏ ਤਾਂ ਆਪਾਂ ਉਹਨੂੰ ਸਹੀ ਤਰੀਕੇ ਨਾਲ ਮੈਨੇਜ ਕਰ ਸਕਦੇ ਹਾਂ। ਡਾਇਬਟੀਜ਼ ਲਾਈਫ ਲੌਂਗ ਬਿਮਾਰੀ ਹੈ, ਇਹਨੂੰ ਲਾਈਫ ਲੌਂਗ ਆਪਾਂ ਬਹੁਤ ਸਹੀ ਅੱਛੇ ਤਰੀਕੇ ਨਾਲ ਮੈਨੇਜ ਕਰ ਸਕਦੇ ਹਾਂ।
ਜੇ ਆਪਾਂ ਜਿਸ ਤਰ੍ਹਾਂ ਕਿ ਤੁਸੀਂ ਕਿਹਾ, ਆਪਾਂ ਇਹਨੂੰ ਅਗਰ ਜੇ ਇਨੀਸ਼ੀਅਲੀ ਸਟੇਜ ਦੇ ਉੱਤੇ ਜਿਹਦੀ ਕੇਅਰ ਨਾ ਕਰੀਏ, ਜਿਹਦਾ ਸਹੀ ਸਹੀ ਟ੍ਰੀਟਮੈਂਟ ਨਾ ਕਰਾਈਏ, ਤੇ ਬੋਡੀ ਦੇ ਮਲਟੀ ਆਰਗਨ ਡਿਸਆਰਡਰ ਹੋ ਸਕਦੇ ਆ।
ਬਿਲਕੁਲ ਇਹੀ ਮੈਸੇਜ ਹੈ ਜੋ ਮੈਂ ਦੇਣਾ ਚਾਹੁੰਦਾ ਲੋਕਾਂ ਨੂੰ ਕਿ ਇਸ ਤੋਂ ਪਹਿਲਾਂ ਕਿ ਅਸੀਂ ਸਿੱਧਾ ਪੈਰ ਦੀ ਪ੍ਰੋਬਲਮ, ਜ਼ਖਮ ਦੀ ਪ੍ਰੋਬਲਮ, ਕਿਡਨੀ ਪ੍ਰੋਬਲਮ, ਅੱਖਾਂ ਦੀ ਪ੍ਰੋਬਲਮ ਨਾਲ ਆਈਏ, ਸਾਨੂੰ ਜ਼ਰੂਰਤ ਹੈ ਕਿ ਅਸੀਂ ਜਲਦੀ ਤੋਂ ਜਲਦੀ ਇਹਨੂੰ ਪਹਿਲਾਂ ਫੜੀਏ ਤੇ ਉਹਦਾ ਸਹੀ ਤਰੀਕੇ ਨਾਲ ਫਰੋਮ ਡੇ 1 ਇਲਾਜ ਕਰੀਏ।
ਇੱਕ ਹੋਰ ਜਿਹੜਾ ਜਨਰਲ ਪਬਲਿਕ ਦੀ ਗੱਲ ਕਰੀਏ ਤੇ ਲੋਕਾਂ ਦੇ ਵਿੱਚ ਨਾ ਇੱਕ ਹੈਗਾ ਕਿ ਛੋਟੀ ਜਿਹੀ ਕੋਈ ਬਿਮਾਰੀ ਹੁੰਦੀ ਨਾ, ਮੋਸਟਲੀ ਲੋਕ ਸਭ ਤੋਂ ਪਹਿਲਾਂ ਕੈਮਿਸਟ ਕੋਲ ਜਾਂਦੇ ਹੈਗੇ ਆ, ਆਪਣਾ ਡਾਇਗਨੋਸ ਨਹੀਂ ਕਰਾਉਂਦੇ। ਡਾਇਗਨੋਸ ਕਿੰਨਾ ਕੁ ਜ਼ਰੂਰੀ ਹੈ ਕਿਸੇ ਬਿਮਾਰੀ ਨੂੰ ਪਕੜਨ ਦੇ ਲਈ, ਜੇ ਕਿ ਕੈਮਿਸਟ ਦੀ ਗੋਲੀ ਕਿਤੇ ਨਾ ਕਿਤੇ ਜਾਨਲੇਵਾ ਵੀ ਹੋ ਸਕਦੀ ਕਈ ਵਾਰ?
ਦੇਖੋ ਜੀ, ਮੈਂ ਐਜ਼ ਅ ਐਂਡੋਕਰਨੋਲੋਜਿਸਟ ਜੋ ਦੱਸਣਾ ਚਾਹਾਂਗਾ, ਜੋ ਸਾਡੀਆਂ ਬਿਮਾਰੀਆਂ ਨੇ ਇਹ ਸਪੈਸੀਫਿਕ ਬਿਮਾਰੀਆਂ ਨੇ। ਸਾਡੀ ਬਿਮਾਰੀ ਦੀ ਐਂਡੋਕਰਾਈਨ ਦੀ ਪ੍ਰੋਬਲਮ ਹੈ, ਇਹ ਪ੍ਰੈਜ਼ੈਂਟ ਕਰਦੀ ਹੈ ਕਈ ਚੀਜ਼ਾਂ ਨਾਲ। ਮੂਡ ਖਰਾਬ ਹੋ ਜਾਣਾ, ਲੋਕੀ ਮੂਡ ਦੀ ਦਵਾਈ ਖਾਣੀ ਸ਼ੁਰੂ ਕਰ ਦਿੰਦੇ ਨੇ। ਫਿਰ ਹੱਡੀਆਂ ਦੀ ਕਮਜ਼ੋਰੀ ਕਰਕੇ ਥਕਾਨ ਲੱਗਣਾ, ਥਕਾਨ ਦੀ ਦਵਾਈ ਖਾਣੀ ਸ਼ੁਰੂ ਕਰ ਦਿੰਦੇ ਨੇ। ਬਟ ਮੇਰਾ ਮੈਸੇਜ ਇਹ ਰਹੇਗਾ ਕਿ ਆਪਾਂ ਪਹਿਲਾਂ ਡਾਇਗਨੋਸ ਕਰੀਏ। ਹੋ ਸਕਦਾ ਪੇਸ਼ੈਂਟ ਦੀਆਂ ਸਭ ਪ੍ਰੋਬਲਮ ਜੋ ਆ ਰਹੀਆਂ ਨੇ, ਮੂਡ ਠੀਕ ਨਾ ਰਹਿਣਾ, ਨੀਂਦ ਨਾ ਆਉਣਾ, ਭੁੱਖ ਲੱਗਣਾ, ਭਾਰ ਵਧਣਾ, ਇਹ ਇੱਕ ਥਾਇਰਾਇਡ ਦੀ ਬਿਮਾਰੀ ਹੋਵੇ ਜਾਂ ਇਹ ਕੋਈ ਡਾਇਬਟੀਜ਼ ਹੋਵੇ, ਜਿਹਨੂੰ ਆਪਾਂ ਬਹੁਤ ਸਿੰਪਲੀ ਇੱਕ ਦਵਾਈ ਨਾਲ ਟਰੀਟ ਕਰ ਸਕਦੇ ਹਾਂ ਐਂਡ ਓਨੀ ਹੀ ਕੋਸਟ ਬਚਦੀ ਹੈ। ਜੇ ਆਪਾਂ ਗੱਲ ਕਰੀਏ ਪੈਸਿਆਂ ਦੀ, ਜੇ ਇੱਕ ਗੋਲੀ ਆਪਾਂ ਲਾਈਫ ਲੌਂਗ ਖਾਣੀ ਹੈ, ਉਹਦੇ ਬਜਾਏ ਅਸੀਂ ਚਾਰ ਕੈਮਿਸਟ ਤੋਂ ਚਾਰ ਡਿਫਰੈਂਟ ਦਵਾਈਆਂ ਖਾ ਰਹੇ ਹਾਂ, ਤਾਂ ਆਪਾਂ ਬਹੁਤ ਤਰੀਕੇ ਨਾਲ ਪੇਸ਼ੈਂਟ ਨੂੰ ਘੱਟ ਪੈਸਿਆਂ ਦੇ ਵਿੱਚ ਬੈਸਟ ਤੋਂ ਬੈਸਟ ਇਲਾਜ ਦੇ ਸਕਦੇ ਹਾਂ।
ਨਹੀਂ, ਇਹ ਤੇ ਮੋਸਟਲੀ ਦੇਖਿਆ ਜਾਂਦਾ ਕਿ ਕੈਮਿਸਟ ਦੀ ਇੱਕ ਗੋਲੀ ਪੱਤੇ 'ਚ ਤਬਦੀਲ ਹੁੰਦੀ, ਪੱਤੇ ਦੇ ਕੈਪਸੂਲ, ਕੈਪਸੂਲ ਤੋਂ ਬਾਅਦ 'ਚ ਟੀਕੇ ਤੇ ਪਹੁੰਚ ਜਾਂਦੀ ਹੈ।
ਬਿਲਕੁਲ,
ਉਸ ਤੋਂ ਬਾਅਦ ਜਦੋਂ ਕ੍ਰਿਟੀਕਲ ਸਟੇਜ ਆਉਂਦੀ, ਫਿਰ ਬੰਦਾ ਡਾਕਟਰ ਕੋਲ ਜਾਂਦਾ ਹੈ। ਯਾਨੀ ਕਿ ਉਹਨੂੰ ਪਹਿਲਾਂ ਡਾਕਟਰ ਕੋਲ ਚੱਲ ਜਾਣਾ ਚਾਹੀਦਾ ਤਾਂ ਕਿ ਉਹ ਗੋਲੀ ਕੁਝ ਸਮੇਂ ਬਾਅਦ ਖਤਮ ਹੋ ਜਾਵੇ।
ਐਗਜ਼ੈਕਟ, ਬਿਲਕੁਲ ਜੀ, ਬਿਲਕੁਲ। ਦੇਖੋ, ਡਾਇਗਨੋਸਿਸ ਤੋਂ ਬਿਨਾਂ ਇਲਾਜ ਕਰਨਾ ਇੱਕ ਤਰ੍ਹਾਂ ਨਾਲ ਉਹ ਚੀਜ਼ ਹੋ ਗਈ ਕਿ ਬਿਲਕੁਲ ਆਪਾਂ ਹਵਾ ਦੇ ਵਿੱਚ ਤੀਰ ਮਾਰ ਰਹੇ ਹਾਂ। ਜਦੋਂ ਤੱਕ ਡਾਇਗਨੋਜ਼ ਨਹੀਂ ਹੈ, ਜਦੋਂ ਤੱਕ ਬਿਮਾਰੀ ਦਾ ਪਤਾ ਨਹੀਂ ਹੈ, ਤੇ ਪੇਸ਼ੈਂਟ ਨੂੰ ਇੱਕ ਦਵਾਈ, ਇੱਕ ਗੋਲੀ ਵੀ ਨਹੀਂ ਖਾਣੀ ਚਾਹੀਦੀ। ਆਪਣਾ ਸਰੀਰ ਹੈ, ਸਾਡਾ ਸਰੀਰ ਸਾਡੇ ਲਈ ਸਭ ਤੋਂ ਜ਼ਰੂਰੀ ਚੀਜ਼ ਹੈ ਤੇ ਕੈਮਿਸਟ ਤੋਂ ਦਵਾਈ ਲੈ ਕੇ ਖਾਣਾ ਵਿਦਆਊਟ ਐਨੀ ਡਾਇਗਨੋਸਿਸ ਇੱਕ ਤਰ੍ਹਾਂ ਨਾਲ ਆਪਣੇ ਸਰੀਰ ਨਾਲ ਗੜਬੜ ਕਰਨ ਦੇ ਬਰਾਬਰ ਹੈ, ਸਰੀਰ ਨੂੰ ਨੁਕਸਾਨ ਦੇਣ ਦੇ ਬਰਾਬਰ ਹੈ।
ਤੇ ਦੂਸਰੀ ਗੱਲ ਕਰੀਏ ਹਾਰਮੋਨਸ ਦੀ, ਤੁਸੀਂ ਕਹਿੰਦੇ ਹਾਰਮੋਨਸ ਡਿਸਆਰਡਰ ਦੇ ਵਿੱਚ ਸਰੀਰ ਤੇ ਕਿੰਨੀਆਂ ਕੁ ਬਿਮਾਰੀਆਂ ਜਿਹੜੀਆਂ ਉਹ ਹੋ ਸਕਦੀਆਂ?
ਦੇਖੋ, ਇੱਦਾਂ ਜੇ ਗੱਲ ਕੀਤੀ ਜਾਏ ਤੇ there are so ਮੈਨੀ, ਬਹੁਤ ਜ਼ਿਆਦਾ ਬਿਮਾਰੀਆਂ ਨੇ, ਬਟ ਜੋ ਇੱਕ ਆਮ ਬਿਮਾਰੀ ਜਿਹਨੂੰ ਆਪਾਂ ਬਹੁਤ ਜ਼ਿਆਦਾ ਦੇਖਦੇ ਹਾਂ ਆਪਣੀ ਪੋਪੂਲੇਸ਼ਨ ਦੇ ਵਿੱਚ, ਉਹ ਹੈ ਡਾਇਬਟੀਜ਼, ਉਹ ਹੈ ਥਾਇਰੋਇਡ, ਉਹ ਹੈ ਮੋਟਾਪਾ, ਜਿਹਨੂੰ ਕਿ ਬਹੁਤ ਨੋਰਮਲ ਮੰਨਿਆ ਜਾਂਦਾ, ਪਰ ਮੋਟਾਪਾ ਇੱਕ ਬਿਮਾਰੀ ਹੈ। ਕੋਲੈਸਟਰੋਲ ਵਧਣਾ ਵੀ ਇੱਕ ਹਾਰਮੋਨਸ ਦੀ ਪ੍ਰੋਬਲਮ ਹੈ।
PCOD ਦੀ, ਫੀਮੇਲਸ ਦੇ ਮੈਂਸਿਸ ਟਾਈਮ ਤੇ ਨਾ ਆਉਣਾ, ਮੇਲਸ ਦੀ ਮਰਦਾਨਗੀ ਕਮਜ਼ੋਰੀ ਇੱਕ ਹਾਰਮੋਨ ਦੀ ਪ੍ਰੋਬਲਮ ਹੈ। ਸੋ ਇਹ ਸਭ ਆਪਾਂ ਹਾਰਮੋਨਸ ਦੇ ਅੰਡਰ ਕਾਮਨਲੀ ਆਪਣੀ ਪੋਪੂਲੇਸ਼ਨ ਦੇਖਦੇ ਹਾਂ।
ਯਾਨੀ ਕਿ ਉਹਦਾ ਸਹੀ ਡਾਇਗਨੋਸ ਕਰਾ ਕੇ ਇਹਨਾਂ ਸਾਰੀਆਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ।
ਬਿਲਕੁਲ ਜੀ, ਬਚਿਆ ਵੀ ਜਾ ਸਕਦਾ ਹੈ ਐਂਡ ਇਹਨੂੰ ਲਾਈਫ ਲੌਂਗ ਅਸੀਂ ਕੰਟਰੋਲ ਦੇ ਵਿੱਚ ਵੀ ਰੱਖ ਸਕਦੇ ਹਾਂ।
ਤੇ ਬਾਕੀ ਇੱਕ ਸਾਡੇ ਦਰਸ਼ਕਾਂ ਨੂੰ ਜਾਂਦੇ ਹੋਏ ਇੱਕ ਐਸੀ ਟਿਪਸ ਜਿਸ ਕਰਕੇ ਆਪਣੀ ਡੇਲੀ ਰੂਟੀਨ ਡਾਈਟ ਨੂੰ ਚੇਂਜ ਕਰਕੇ ਬਿਮਾਰੀਆਂ ਤੋਂ ਆਪਣੇ ਆਪ ਨੂੰ ਬਚਾਇਆ ਜਾ ਸਕੇ।
ਦੇਖੋ, ਸਭ ਤੋਂ ਜ਼ਰੂਰੀ ਹੈ ਸਾਡੇ ਸੁਸਾਇਟੀ ਦੇ ਵਿੱਚ ਸਪੈਸ਼ਲੀ ਬੱਚਿਆਂ ਲਈ, ਮੋਟਾਪਾ ਬੱਚਿਆਂ ਦੀ ਬਿਮਾਰੀ ਵੀ ਹੈ। ਬੱਚਿਆਂ ਦੇ ਵਿੱਚ ਮੋਟਾਪਾ ਨੂੰ ਅਸੀਂ ਕਈ ਵਾਰੀ ਕਿਊਟ ਸਮਝ ਲੈਂਦੇ ਹਾਂ ਕਿ ਬੱਚਾ ਪਿਆਰਾ ਲੱਗ ਰਿਹਾ ਹੈ ਜੀ, ਇਹਦਾ ਭਾਰ ਜ਼ਿਆਦਾ ਹੈ, ਪਿਆਰਾ ਇਹ ਭਾਰਾ ਹੈ, ਬਟ ਉਹ ਇੱਕ ਐਸੀ ਮੂਮੈਂਟ ਹੈ ਜਿਹਦੇ ਵਿੱਚ ਅਸੀਂ ਆਪਣੀ ਫੈਮਿਲੀ ਦੇ ਵਿੱਚ ਇੱਕ ਹੈਲਦੀ ਲਾਈਫ ਸਟਾਈਲ ਲੈ ਕੇ ਆਵਾਂਗੇ ਤੇ ਅਸੀਂ ਆਪਣੇ ਬੱਚੇ ਨੂੰ ਬਹੁਤ ਤਰੀਕੇ ਦੀ ਬਿਮਾਰੀਆਂ ਨਾਲ ਬਚਾ ਸਕਦੇ ਹਾਂ। ਸੋ ਡਾਈਟ ਦੇ ਵਿੱਚ ਜੰਕ ਫੂਡ ਜੋ ਸਭ ਤੋਂ ਵੱਡੀ ਇੱਕ ਬਿਮਾਰੀ ਹੈ ਬੱਚਿਆਂ ਦੇ ਵਿੱਚ, ਜੰਕ ਫੂਡ ਜਦੋਂ ਤੱਕ ਅਸੀਂ ਆਪ ਨਹੀਂ ਬਦਲਾਂਗੇ, ਸਾਡੇ ਬੱਚੇ ਵੀ ਨਹੀਂ ਬਦਲਣਗੇ। ਸੋ ਡਾਈਟ ਦੇ ਵਿੱਚ ਜੰਕ ਫੂਡ ਬਿਲਕੁਲ ਨਹੀਂ ਖਾਣਾ ਚਾਹੀਦਾ। ਸਬਜ਼ੀਆਂ, ਸੈਲਡਸ ਨੂੰ ਅਸੀਂ ਪ੍ਰਮੋਟ ਕਰੀਏ। ਅਸੀਂ ਆਪਣੀ ਡਾਈਟ ਦੇ ਵਿੱਚ ਹੈਲਦੀ ਸਬਸਟੈਂਸਿਸ ਲਈਏ। ਜ਼ਰੂਰੀ ਨਹੀਂ ਕਿ ਅਸੀਂ ਮਹਿੰਗੀ ਮਹਿੰਗੀ ਚੀਜ਼ਾਂ ਖਾ ਰਹੇ ਹਾਂ, ਕੋਈ ਸਪੈਸ਼ਲ ਕਿਸਮ ਦਾ ਆਟਾ ਖਾਣਾ, ਕੋਈ ਸਪੈਸ਼ਲ ਕਿਸਮ ਦੇ ਚੌਲ ਲੈ ਕੇ ਆਉਣਾ। ਅਸੀਂ ਨੋਰਮਲ ਜੋ ਸਾਡੇ ਵੱਡੇ ਬਜ਼ੁਰਗ ਖਾਂਦੇ ਰਹੇ ਨੇ, ਉਸੇ ਤਰ੍ਹਾਂ ਜੇ ਸਬਜ਼ੀ, ਸਲਾਦ, ਰੋਟੀਆਂ ਵੱਲ ਚਲੀਏ ਤੇ that will be better, and exercise regular ਕਰਨਾ ਇੱਕ ਬਹੁਤ ਜ਼ਰੂਰੀ ਚੀਜ਼ ਹੈ।
ਤੇ ਬਿਲਕੁਲ ਬਹੁਤ ਵਧੀਆ ਗੱਲ ਕੀਤੀ ਡਾਕਟਰ ਸਾਹਿਬ ਨੇ ਜੀ। ਐਕਸਰਸਾਈਜ਼ ਤੇ ਡਾਈਟ ਜਿਹੜੀ ਹੈ, ਜਿਸ ਤਰ੍ਹਾਂ ਕਿ ਆਹਾਰ ਸਰੀਰ ਦੀ ਰਚਨਾ ਕਰਦਾ ਹੈ, ਤੇ ਤੁਹਾਡਾ ਆਹਾਰ ਸਹੀ ਹੋਣਾ ਚਾਹੀਦਾ। ਜੰਕ ਫੂਡ ਬਿਲਕੁਲ ਨਹੀਂ ਖਾਣਾ ਚਾਹੀਦਾ, ਕਿਉਂਕਿ ਜੰਕ ਫੂਡ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਸਰੀਰ ਦੇ ਵਿੱਚ ਬਿਮਾਰੀਆਂ, ਵਿਕਾਰ ਪੈਦਾ ਕਰਦਾ। ਇਸ ਕਰਕੇ ਜਿਸ ਤਰ੍ਹਾਂ ਕਿ ਡਾਕਟਰ ਸਾਹਿਬ ਨੇ ਕਿਹਾ, ਸੈਲਡ ਤੇ ਹੈਲਦੀ ਫੂਡ ਵੱਲ ਧਿਆਨ ਦੇਣਾ ਚਾਹੀਦਾ, ਜਿਸ ਤਰ੍ਹਾਂ ਪੁਰਾਣੇ ਸਮੇਂ ਤੇ ਸਾਡੇ ਬਜ਼ੁਰਗ ਖਾਂਦੇ ਸੀ। ਇਹਦੇ ਤੇ ਹੀ ਅਗਰ ਜੇ ਕੰਸੰਟਰੇਟ ਕਰੀਏ ਤੇ ਆਉਣ ਵਾਲੇ ਸਮੇਂ ਤੇ ਵੱਡੀਆਂ ਬਿਮਾਰੀਆਂ ਦਾ ਸ਼ਿਕਾਰ ਹੋਣ ਤੋਂ ਬਚ ਸਕਦੇ ਹਾਂ। ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਉਹ ਬੱਚਾ ਵੱਡਾ ਹੋ ਕੇ ਕਿਸੇ ਵੱਡੀ ਬਿਮਾਰੀ ਦਾ ਸ਼ਿਕਾਰ ਬਣ ਸਕਦਾ ਹੈ। ਇਸ ਕਰਕੇ ਹੈਲਥ ਨੂੰ ਸਭ ਤੋਂ ਵੱਡਾ ਆਪਣਾ ਜਿਹੜਾ ਉਹਨੂੰ ਹੈਲਥ ਕੌਨਸ਼ੀਅਸ ਆਪਣੇ ਆਪ ਨੂੰ ਬਣਾਓ, ਆਪਣੇ ਪਰਿਵਾਰ ਨੂੰ ਬਣਾਓ, ਤਾਂ ਕਿ ਸੁਖਾਵੀਂ ਜ਼ਿੰਦਗੀ ਲੰਬੀ ਅਤੇ ਸੁਖਵਾਈ ਜੀ ਸਕੋ।